ਗੋਦੜੀ, ਬਾਬਾ ਗੋਦੜੀ ਸਾਹਿਬ ਕੋਲੇ ਆਹ ਸਾਡੀ ਦੁਕਾਨ ਹੈ। ਆਹ ਦੇਖ ਲਓ ਦੇ ਵਿੱਚ। ਹੁਣ ਮੈਂ ਦੁਕਾਨ ਤੇ ਆਈ ਹਾਂ ਤੇ ਹੁਣ ਆਪਾਂ ਤੁਹਾਨੂੰ ਵਿਖਾਉਣੇ ਆ ਸਾਰਾ ਕੁਛ। ਆਹ ਦੇਖੋ, ਆਹ ਵੀ ਬਾਬਾ ਗੋਦੜੀ ਸਾਹਿਬ ਹੈ ਤੇ ਨੇੜੇ ਨਾਲ ਕਾਰਾਂ ਦੀ ਦੁਕਾਨ ਹੈ। ਨਾਲ ਇੱਥੇ ਆ ਨਾਲ ਸਾਡੇ ਕਾਰਾਂ ਦੀ ਦੁਕਾਨ ਹੈ। ਠੀਕ ਹੈ। ਹਾਂ, ਇੱਧਰ ਵੀ ਦੁਕਾਨਾਂ। ਆਹ ਗੋਦੜੀ ਸਾਹਿਬ ਦੀ ਗਲੀ ਆ। ਆਹ ਮੈਂ ਤੁਹਾਨੂੰ ਵਿਖਾਉਣੀ ਆ। ਆਹ ਵੇਖੋ, ਆਹ ਗਲੀ ਜਾਂਦੀ ਹੈ ਗੋਦੜੀ ਸਾਹਿਬ ਨੂੰ, ਦੇਖ ਲਓ। ਆਹ ਦੇਖੋ, ਗੋਦੜੀ ਸਾਹਿਬ ਨੂੰ ਗਲੀ ਜਾਂਦੀ ਹੈ ਇਹ। ਆਹ ਸਾਡੀ ਦੁਕਾਨ ਹੈ, ਆਹ ਦੇਖੋ। ਉਹ ਦੇਖੋ ਫੱਟਾ ਲੱਗਿਆ, ਉਹ ਫੱਟਾ, ਉਹ ਦੇਖੋ, ਸਾਡੀ ਦੁਕਾਨ ਦਾ ਫੱਟਾ ਹੈ ਉਹ, ਦੇਖ ਲਓ। ਹੁਣ ਆ ਗਈ ਦੁਕਾਨ 'ਚ ਮੈਂ, ਹੁਣ ਮੈਂ ਦੁਕਾਨ 'ਚ ਬੈਠੂੰਗੀ। ਤੇ ਆਹ ਦੇਖੋ, ਲੈਸਾਂ ਸਾਰਾ ਕੁਛ ਰੱਖਿਆ ਹੋਇਆ। ਆਹ ਲੈਸਾਂ ਰੱਖੀਆਂ, ਸਾਰਾ ਕੁਛ, ਸਾਰਾ ਰੱਖਿਆ। ਲੈਸਾਂ ਲੂਸਾਂ ਸਾਰਾ ਕੁਛ ਰੱਖਿਆ ਹੋਇਆ ਆਪਦਾ, ਦੇਖ ਲਓ। ਆਹ ਦੇਖੋ।
ਸਾਰਾ ਲੈਸਾਂ ਲੂਸਾਂ ਵਗੈਰਾ ਸਾਰੀਆਂ ਰੱਖੀਆਂ। ਬਹੁਤ ਸੋਹਣੇ ਡਿਜ਼ਾਈਨ ਰੱਖੇ ਲੇਸਾਂ ਦੇ। ਲੈ ਸਕਦੇ ਆ ਤੁਸੀਂ, ਸੂਟਾਂ ਦੇ ਨਾਲ ਵੀ ਮੰਗਾ ਸਕਦੇ ਆ, ਲੈ ਸਕਦੇ ਆ। ਬਹੁਤ ਸੋਹਣੀਆਂ ਲੇਸਾਂ, ਮਹਿੰਗੀਆਂ ਲੇਸਾਂ ਰੱਖੀਆਂ, ਵਧੀਆ ਤੋਂ ਵਧੀਆ ਲੇਸਾਂ ਬਹੁਤ ਰੱਖੀਆਂ। ਹੋਰ ਮੈਂ ਤੁਹਾਨੂੰ ਵਿਖਾਉਣੀ ਆ। ਆਹ ਦੇਖੋ, ਆਹ ਕੁੜੀਆਂ ਲਾਉਂਦੀਆਂ ਆਹ ਕਮੀਜ਼ਾਂ ਨੂੰ ਲੋਟਣ ਜੇ ਜਿਹੜੇ। ਆਹ ਦੇਖੋ, ਆਹ ਕਮੀਜ਼ਾਂ ਤੇ ਲਾਉਂਦੀਆਂ ਇਹ। ਹੋਰ ਵੀ ਬਹੁਤ ਬਹੁਤ ਸਮਾਨ ਰੱਖਿਆ ਹੋਇਆ। ਆਹ ਦੇਖੋ, ਆਹ ਦੇਖੋ, ਕਢਾਈ ਦੇ ਡਿਜ਼ਾਈਨ, ਬਹੁਤ ਸੋਹਣੇ ਸੂਟ ਤਿਆਰ ਕਰਵਾਏ ਹੋਏ ਆ। ਇਹ ਸੂਤੀ ਕੱਪੜਾ ਹੈ ਸਾਰਾ। ਆਹ ਵੀ ਸੂਤੀ ਹੈ, ਸੂਤੀ ਸੂਟ ਹੈ ਇਹ। ਬਹੁਤ ਸੋਹਣਾ ਰੰਗ ਹੈ, ਸਹੀ ਰੰਗ ਹੈ। ਆਹ ਗਲਾ, ਆਹ ਦੇਖੋ, ਗ੍ਰੇ ਰੰਗ, ਬਹੁਤ ਵਧੀਆ ਰੰਗ ਹੈ, ਬਹੁਤ ਸੋਹਣਾ ਸੂਟ ਹੈ ਇਹ। ਕਢਾਈ ਬਹੁਤ ਵਧੀਆ ਹੋਈ ਵੀ ਹੈ ਇਹਦੀ। ਆਹ ਦੇਖੋ, ਬਹੁਤ ਸੋਹਣੀ ਕਢਾਈ ਹੋਈ ਹੈ, ਬਹੁਤ ਸੋਹਣਾ ਸੂਟ ਹੈ, ਰੰਗ ਬਹੁਤ ਸੋਹਣਾ ਇਹਦਾ। ਇਕੱਲਾ ਕਮੀਜ਼ ਆ ਇਹ, ਜੇ ਕਿਸੇ ਨੇ ਲੈਣਾ ਨਾ, ਲੈ ਸਕਦੇ ਆ, ਇਕੱਲਾ ਕਮੀਜ਼ ਆ। ਆਹ ਦੇਖੋ, ਆਹ ਵੀ ਰਾਮਟੈਕਸ ਦਾ ਹੈ, ਬਹੁਤ ਸੋਹਣਾ ਸੂਟ ਹੈ ਰਾਮਟੈਕਸ ਦਾ, ਬਹੁਤ ਵਧੀਆ ਡਿਜ਼ਾਈਨ ਹੈ ਵਿੱਚ। ਦੇਖੋ, ਆਹ ਦੇਖੋ, ਇਹ ਵੀ ਪਿਓਰ ਕਾਟਨ, ਬਹੁਤ ਵਧੀਆ ਕਾਟਨ। ਆਹ ਦੋ ਆ ਜਾਂਦੇ ਆ ਤਾਂਹ ਨੂੰ।
ਆਹ ਦੇਖ, ਆਹ ਵੀ ਸੂਟ ਹੈ ਕਰੇਬ ਦਾ, ਕਰੇਬ ਦਾ ਸੂਟ ਹੈ ਇਹ। ਇਹਦਾ ਰੇਟ 2800 ਹੈ। ਕਢਾਈ ਬਹੁਤ ਹੋਈ ਵੀ ਹੈ ਇਹਦੇ ਤੇ। ਆਹ ਦੇਖੋ, ਕਢਾਈ ਕਿਵੇਂ ਹੋਈ ਆ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਸੂਟ ਲਿਆਂਦੇ ਵੇ ਹੈ। ਆਹ ਦੇਖੋ, ਸੋਹਣੇ ਸੋਹਣੇ ਸੂਟ, ਬਹੁਤ ਸੋਹਣੇ ਸੂਟ ਆ ਸਾਰੇ, ਦੇਖ ਲਓ। ਆਹ ਦੇਖੋ।
ਆਹ ਵੀ ਸਾਰੇ ਇੱਧਰ ਕਢਾਈ ਵਾਲੇ ਪਏ ਆ। ਆਹ ਸਾਰੇ ਇੱਧਰ ਵੀ, ਆਹ ਵੀ ਸਾਰੇ ਕਢਾਈ ਵਾਲੇ ਪਏ ਆ। ਆਹ ਪ੍ਰਿੰਟ ਹੈ, ਬਹੁਤ ਸੋਹਣੇ ਸੋਹਣੇ ਪ੍ਰਿੰਟ ਲਿਆਂਦੇ ਆ ਹੁਣ। ਇਹ ਅੱਜ ਵੀਡੀਓ ਪਊਗੀ, ਤੁਸੀਂ ਦੇਖ ਲਿਓ ਸਾਰੇ। ਅੱਜ ਸ਼ਾਮ ਨੂੰ 5 ਵਜੇ ਵੀਡੀਓ ਪੈ ਜਾਣੀ ਹੈ ਇਹਦੇ 'ਚ। ਇੱਕ ਇਹ 'ਚ ਆਹ ਪ੍ਰਿੰਟ ਹੈ। ਆਹ ਦੇਖੋ, ਬਹੁਤ ਸੋਹਣਾ ਪ੍ਰਿੰਟ ਹੈ। ਰੇਟ ਵੀ ਘੱਟ ਤੋਂ ਘੱਟ ਤੁਹਾਨੂੰ ਰੇਟ ਵੀਡੀਓ 'ਚ ਬੋਲਿਆ, ਤੁਹਾਨੂੰ ਪਤਾ ਲੱਗ ਜੂਗਾ। ਆਹ ਸਾਰੇ ਬਹੁਤ ਸੋਹਣੇ ਪ੍ਰਿੰਟ ਆ, ਬਹੁਤ ਵਧੀਆ ਪ੍ਰਿੰਟ ਲਿਆਂਦੇ ਆ। ਦੇਖੋ। ਇਹਨਾਂ ਦੀ ਅਜੇ ਵੀਡੀਓ ਬਣਾਉਣੀ ਹੈ, ਇਹਨਾਂ ਸੂਟਾਂ ਦੀ। ਅਜੇ ਆਹ ਰੰਗ ਅਜੇ ਬਣਾਵਾਂਗੇ। ਉਹ ਦੇਖੋ, ਬਹੁਤ ਕੱਪੜਾ ਲੈ ਕੇ ਆਏ ਆ। ਵੱਧ ਤੋਂ ਵੱਧ ਦੁਕਾਨ ਤੇ ਆਓ ਤੇ ਖਰੀਦ ਕੇ ਲਿਜਾਓ। ਬਹੁਤ ਸਸਤੇ ਰੇਟਾਂ ਤੇ ਆ ਕੱਪੜਾ ਤੁਹਾਨੂੰ ਮਿਲੂਗਾ। ਤੇ ਦੁਕਾਨ ਤੇ ਆਓਗੇ, ਜੇ 650 ਦਾ ਸੂਟ ਹੈ ਨਾ, ਤੁਹਾਨੂੰ 600 ਦਾ ਹੀ ਮਿਲੂਗਾ ਦੁਕਾਨ ਤੇ ਆ ਕੇ ਆਇਆਂ ਨੂੰ।
ਆਇਓ, ਸੂਟ ਖਰੀਦ ਕੇ ਲਿਜਾਓ। ਤੇ ਰਾਮਟੈਕਸ ਦੇ ਸੂਟ ਸਾਰੇ ਬਹੁਤ ਵਧੀਆ ਕੱਪੜਾ, ਮਲਾਈ ਵਰਗਾ ਕੱਪੜਾ, ਬਹੁਤ ਸੋਹਣਾ। ਤੇ ਰੇਟ ਤਾਂ ਕੁਛ ਵੀ ਨਹੀਂ, ਰੇਟ ਤਾਂ ਹੈ ਹੀ ਨਹੀਂ। ਐਡਾ ਸੋਹਣਾ ਰਾਮਟੈਕਸ ਦਾ, ਨਾ ਕੋਈ ਇਹਦੇ 'ਚ ਉਲਾਂਭਾ, ਨਾ ਕੋਈ ਫਿਕਰ ਸਾਨੂੰ ਇਹਦੇ 'ਚ ਦੇ ਕੇ ਸੂਟ ਇਹ, ਸਾਨੂੰ ਕੋਈ ਫਿਕਰ ਨਹੀਂ ਇਹ ਸੂਟ ਦੇ ਦਈਏ ਤਾਂ। ਤੇ ਰਾਮਟੈਕਸ ਦੇ ਸੂਟ ਤੁਸੀਂ ਖਰੀਦੋ, ਪਾਓ, ਤੁਹਾਨੂੰ ਫਿਰ ਪਤਾ ਲੱਗੂਗਾ। ਤੇ ਬਹੁਤ ਵਧੀਆ ਕੱਪੜਾ ਲੈ ਕੇ ਆਏ ਹਾਂ ਅਸੀਂ ਤੇ ਘੱਟ ਤੋਂ ਘੱਟ ਰੇਟ ਤੇ। ਜੇ ਤੁਸੀਂ ਵਰਤੋਗੇ ਫਿਰ ਤੁਹਾਨੂੰ ਪਤਾ ਲੱਗੂ। ਦੁਕਾਨ ਤੇ ਆ ਕੇ ਲੈ ਕੇ ਜਾਓ, ਭਾਵੇਂ ਤੁਸੀਂ ਆਨਲਾਈਨ ਮੰਗਾਓ, ਬਾਹਰਲੇ ਦੇਸਾਂ 'ਚ ਵੀ ਜਾਂਦੇ ਆ ਕੱਪੜੇ, ਤੇ ਬਾਹਰ ਵੀ ਤੁਸੀਂ ਮੰਗਾ ਸਕਦੇ ਆ ਕੱਪੜਾ। ਭੇਜਦੇ ਹਾਂ ਅਸੀਂ, ਵੱਧ ਤੋਂ ਵੱਧ ਭੇਜਦੇ ਹਾਂ। ਤੇ ਜੇ ਦੁਕਾਨ ਤੇ ਆਓਗੇ ਤਾਂ ਤੁਹਾਨੂੰ 50 ਰੁਪਈਏ ਦਾ ਫਰਕ ਪੈ ਜੂ। ਬਾਕੀ ਜਿਹੜੇ ਤਿੰਨ ਸੂਟ ਲੈਂਦੇ ਆ, ਉਹਨਾਂ ਨੂੰ ਵੀ 50-50 ਰੁਪਈਏ ਘੱਟ ਪੈਂਦੇ ਆ। ਜੇ ਤਿੰਨ ਸੂਟ ਲਓਗੇ, ਤੁਹਾਨੂੰ 150 ਰੁਪਈਆ ਘਟੂਗਾ। ਚਲੋ, ਪਹਿਲਾਂ ਮੈਂ ਆਉਣੀ ਹਾਂ ਦੁਕਾਨ ਤੇ, ਮੱਥਾ ਟੇਕ ਕੇ ਦੁਕਾਨ 'ਚ ਵੜਦੀ ਹਾਂ। ਫਿਰ ਮੈਂ ਆ ਕੇ ਬਾਬਾ ਨਾਨਕ ਦੀ ਫੋਟੋ ਲੱਗੀ ਆ, ਗੁਰੂ ਗੋਬਿੰਦ ਸਿੰਘ ਦੀ ਲੱਗੀ ਆ, ਫਿਰ ਉਹਨਾਂ ਨੂੰ ਮੱਥਾ ਟੇਕਦੀ ਹਾਂ ਆ ਕੇ। ਵਾਹਿਗੁਰੂ ਬਰਕਤਾਂ ਪਾਉਂਦੇ ਆ ਸੱਚੇ ਪਾਤਸ਼ਾਹ, ਉਹਨਾਂ ਨੇ ਬਰਕਤ ਪਾਉਣੀ ਹਰੇਕ ਕੰਮ 'ਚ। ਉਹਨਾਂ ਨੂੰ ਯਾਦ ਕਰੀ ਚੱਲੋ, ਆਪੇ ਤੁਹਾਡੇ ਕੰਮ ਸਾਰੇ ਸਿੱਧ ਹੋਈ ਜਾਂਦੇ ਆ। ਤੇ ਬਸ ਮੈਂ ਤਾਂ ਆਹਨੀ ਹਾਂ, ਮਾਲਕ ਨੂੰ ਨਾ ਭੁੱਲੋ, ਸਾਹ ਸਾਹ ਦੇ ਨਾਲ ਉਹਨਾਂ ਨੂੰ ਯਾਦ ਰੱਖੋ ਤੇ ਤੁਹਾਡੇ ਕੰਮ ਸਾਰੇ ਆਪੇ ਹੀ ਹੋਈ ਜਾਣਗੇ, ਆਪੇ ਹੀ ਮਾਲਕ ਕਰੀ ਜਾਂਦਾ, ਵਾਹਿਗੁਰੂ ਆਪੇ ਬਰਕਤ ਪਾਉਂਦਾ ਹੈ। ਫਿਰ ਮੈਂ ਆ ਕੇ ਝਾੜੂ ਵੀ ਮਾਰ ਦਿੰਨੀ ਆ, ਮਾਰਨਾ ਹੀ ਆ, ਫਿਰ ਉਹ ਗੰਦ ਤਾਂ ਭੈੜਾ ਲੱਗਦਾ, ਤੇ ਨਾਲੇ ਫਿਰ ਵਾਧਾ ਕਿੱਥੋਂ ਹੋਊਗਾ ਜੇ ਘਰ ਗੰਦ ਹੀ ਪਿਆ ਹੋਇਆ। ਆ ਕੇ ਮੈਂ ਦੁਕਾਨ 'ਚ ਝਾੜੂ ਮਾਰਦੀ ਹਾਂ, ਫਿਰ ਮੈਂ ਗੇਟ ਤੇ ਮਾਰਦੀ ਹਾਂ, ਸਾਰਾ ਵਧੀਆ ਬਣਾ ਦਿੰਨੀ ਹਾਂ। ਤੇ ਫਿਰ ਮੈਂ ਗੁਰੂ ਘਰੇ ਜਾਂਦੀ ਹਾਂ। ਆ ਕੇ ਮੈਂ ਪਹਿਲਾਂ ਗੁਰੂ ਘਰੇ ਜਾਂਦੀ ਹਾਂ, ਪਹਿਲਾਂ ਮੱਥਾ ਟੇਕ ਕੇ ਦੁਕਾਨ 'ਚ ਵੜ ਕੇ ਫਿਰ ਮੈਂ ਗੁਰੂ ਘਰੇ ਜਾਂਦੀ ਹਾਂ, ਫਿਰ ਆ ਕੇ ਝਾੜੂ ਚੱਕਦੀ ਹਾਂ। ਆ ਕੇ ਫਿਰ ਮੈਂ ਸਾਰੇ ਝਾੜੂ ਮਾਰ ਕੇ ਫਿਰ ਮੈਂ ਬਸ ਫਿਰ ਮੈਂ ਪਾਠ ਕਰੂੰਗੀ। ਹਾਂ, ਗੁਟਕਾ ਸਾਹਿਬ ਇੱਥੇ ਰੱਖੇ ਵੇ ਆ, ਫਿਰ ਮੈਂ ਹੁਣ ਪਾਠ ਕਰੂੰਗੀ। ਪਹਿਲਾਂ ਮੈਂ ਆਖਿਆ ਮੈਂ ਤੁਹਾਡੇ ਨਾਲ ਗੱਲਾਂ ਕਰ ਲਾਂ ਤੇ ਨਾਲੇ ਤੁਹਾਨੂੰ ਮੈਂ ਦਿਖਾ ਦਿਆਂ ਸਾਰਾ ਕੁਛ। ਤੇ ਫਿਰ ਆਪਾਂ ਫਿਰ ਬਸ ਹੁਣ ਆਪਾਂ ਪਾਠ ਕਰਾਂਗੇ। ਚਾਹ ਚੂਹ ਪੀ ਲਈ ਤੇ ਹੁਣ ਮੈਂ ਪਾਠ ਕਰਨ ਲੱਗੂੰਗੀ। ਤੇ ਹੁਣ ਕੁੜੀ ਆਊਗੀ ਉਹ ਕੰਮ ਕਰਾਉਣ। ਆਹ ਵੇਖੋ ਕੱਪੜਾ ਪਿਆ ਜਿਹੜਾ, ਇਹ ਸੂਟ ਕੱਟ ਕੱਟ ਕੇ ਰੱਖਾਂਗੇ, ਇਹ ਵੀਡੀਓ 'ਚ ਪੈਣੇ ਆ ਆਥਣੇ। ਫਿਰ ਉਹ ਦੂਜਾ ਉਦੋਂ ਫਿਰ ਮੌਕੇ ਤੇ ਕੱਟੇ ਨਹੀਂ ਜਾਂਦੇ, ਉਦੋਂ ਕਾਹ ਕਰਦੀਆਂ, ਫਿਰ ਅੱਡੋ ਅੱਡੀ ਲਿਫਾਫਿਆਂ 'ਚ ਪਾ ਦਿੰਦੇ ਆ ਦਵਾ ਦਵ। ਤੇ ਹੁਣ ਮੈਂ ਉਹਦੇ ਨਾਲ ਲਾ ਕੇ ਕੁੜੀ ਦੇ ਕੱਟ ਕੇ ਰੱਖ ਲੂੰਗੀ ਤੇ ਫਿਰ ਦਵਾ ਦਵ ਫਿਰ ਉਦੋਂ ਲਿਫਾਫਿਆਂ 'ਚ ਪਾ ਦਿਆਂਗੇ। ਠੀਕ ਹੈ, ਚਲੋ ਮਾਲਕ ਤੁਹਾਨੂੰ ਵੀ ਤੰਦਰੁਸਤੀ ਰੱਖੇ ਸਾਰਿਆਂ ਨੂੰ ਤੇ ਸਭ ਦਾ ਹੀ ਭਲਾ ਹੋਵੇ। ਸੱਚੇ ਪਾਤਸ਼ਾਹ ਪਰਮਾਤਮਾ ਸਾਰਿਆਂ ਦੀ ਉਮਰ ਲੰਮੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।